ਵਾਹਿਗੁਰੂ ਵਾਹਿਗੁਰੂ। ਇਹ ਗੁਰੂ ਅਸਥਾਨ ਮਾਮੂਨ ਸਾਹਿਬ ਭਗਵਾਨ ਸ੍ਰੀ ਚੰਦਰ ਮਹਾਰਾਜ ਜੀ ਦਾ ਸਥਾਨ ਹੈ। ਇੱਥੇ ਭਗਵਾਨ ਦੇ ਚਰਨ ਲੱਗੇ ਨੇ, ਹੁਣ ਤੱਕ ਭਗਵਾਨ ਦੇ ਚਰਨਾਂ ਦੀ ਨਿਸ਼ਾਨੀ ਪਈ ਆ। ਤੇ ਇੱਕ ਇਹ ਪਤੰਜਲੀ ਦਾ ਦਰਖਤ ਹੈ, ਇਹ ਭਗਵਾਨ ਨੇ ਦਾਤਨ ਕਰਕੇ ਉਹ ਗੱਡਿਆ ਸੀ, ਉਹੀ ਦਰਖਤ ਬਣ ਗਿਆ। ਭਾਵ ਕਿ ਇਹਦੇ ਵਰਗਾ ਹੋਰ ਕੋਈ ਦੁਨੀਆ 'ਚ ਦਰਖਤ ਨਹੀਂ ਹੈ, ਇੱਕੋ ਹੀ। ਇਹ ਅਰਸਾਂ ਤੋਂ ਭਗਵਾਨ ਨੂੰ ਦਾਤਨ ਰੂਪ 'ਚ ਆਇਆ ਸੀ ਤੇ ਇਹ ਗੱਡਿਆ। ਇਹ ਪੰਜ ਸੌ ਸਾਲ ਪੁਰਾਣਾ ਸਥਾਨ ਹੈ। ਭਗਵਾਨ ਦੇ ਚਰਨ ਲੱਗੇ ਨੇ, ਦਾਤਨ ਨੇ ਤੇ ਚਰਨਾਂ ਦੀ ਨਿਸ਼ਾਨੀ ਹੈ। ਭਗਵਾਨ ਨੇ ਬੜਾ ਸਮਾਂ ਰਹਿ ਕੇ ਤਪੱਸਿਆ ਕਰੀ ਹੈ। ਇਹ ਉਦਾਸੀਆਂ ਵਾਸਤੇ ਪਵਿੱਤਰ ਸਥਾਨ ਹੈ। ਵਾਹਿਗੁਰੂ ਵਾਹਿਗੁਰੂ। ਸਾਰੇ ਦਰਖਤ ਵੀ ਦੇਖੋ ਕਿੰਨਾ।